Oh no! Oh no! Oh no! Oh no! Oh no!
Hello. ਠੀਕ ਠਾਕ, ਠੀਕ ਠਾਕ ਬਾਈ ਜੀ, ਠੀਕ ਠਾਕ। ਹੈਂ? ਨਾ ਨਾ ਬਾਈ ਜੀ, ਮਹੀਨਾ ਤਾਂ ਬਾਹਲਾ। ਨਾ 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 ਨਾ, ਤੁਸੀਂ ਕਿਸੇ ਮਰਜ਼ੀ ਕਲਾਕਾਰ ਨਾਲ ਗੱਲ ਕਰੋ ਜੀ। ਤੁਸੀਂ ਰਾਈਟਰ ਨੂੰ ਮਨਾਓ ਚਾਹੇ ਡਾਇਰੈਕਟਰ ਨੂੰ ਮਨਾਓ, ਮੈਨੂੰ ਇਸ ਚੀਜ਼ ਦਾ ਕੁਛ ਨਹੀਂ ਵੀਰ ਜੀ। ਤੁਸੀਂ ਇਹ ਗੱਲ ਕਹੀ ਸੀ ਵੀ ਜਦੋਂ ਤੁਸੀਂ ਡੱਬ ਕਰ ਦਿਓਗੇ, ਗਾਣਾ ਤੁਹਾਡਾ ਉਦੋਂ ਹੀ ਰਿਲੀਜ਼ ਹੋ ਜੂ। ਮੈਨੂੰ ਨਹੀਂ ਪਤਾ ਜੀ ਕਿਸੇ ਮਾਡਲ ਦਾ, ਮਾਡਲੂ ਦਾ। ਤੁਸੀਂ ਬਸ ਗਾਣਾ, ਮੈਨੂੰ ਨਹੀਂ ਪਤਾ ਜੀ, ਚਾਹੇ ਕਿਸੇ ਮਰਜ਼ੀ ਕਟਰੀਨਾ ਕੈਫ ਨਾਲ ਗੱਲ ਕਰੋ, ਚਾਹੇ ਸ਼ਿਲਪਾ ਸ਼ੈਟੀ ਨਾਲ ਕਰੋ, ਚਾਹੇ ਰਵੀਨਾ ਟੰਡਨ ਨਾਲ ਕਰੋ, ਬਸ ਮੇਰਾ ਗਾਣਾ ਪੈ ਜਾਣਾ ਚਾਹੀਦਾ ਜੀ ਜਲਦੀ ਤੋਂ ਜਲਦੀ। ਮੈਂ ਤੁਹਾਨੂੰ ਦੱਸਾਂ, ਮੇਰਾ ਸੁਭਾਅ ਵੀ ਬਾਹਲਾ ਤੱਤਾ। ਮਾਰਚ ਦੇ ਵਿੱਚ ਤਾਂ ਵਿਆਹ ਹੀ ਖਤਮ ਹੋ ਜਾਣੇ ਆ। ਮੈਨੂੰ ਨਹੀਂ, ਹਾਂ ਜੀ ਵਾਹ, ਮੇਰਾ ਵਧੂਗਾ ਬੀਪੀ, ਮੈਂ ਫੋਨ ਕੱਟਦਾ ਪਿਆ।
ਸੁਣਦੇ ਨਹੀਂ ਜੀ? ਸੁਣਦੇ ਨਹੀਂ? ਸਾਨੂੰ ਦੋ ਚਾਰ ਦਿਨਾਂ ਵਾਸਤੇ ਪਿੰਡ ਜਾ ਆਉਣ ਦਿਓ।
ਪਾਪਾ ਜੀ, ਜਾ ਆਉਣ ਦਿਓ ਨਾ ਨਾਨੀ ਕੋਲੇ।
ਜਾ ਆਈਏ?
ਹੈਂ?
ਪਿੰਡ ਜਾਈਏ ਦੋ ਚਾਰ ਦਿਨਾਂ ਵਾਸਤੇ?
ਕਿੱਥੇ ਜਾਣਾ ਤੈਂ?
ਪਿੰਡ ਜਾਣਾ।
ਕਿਹੜੇ ਪਿੰਡ? ਮਾਸੀ ਕੋਲੇ ਜਾਣਾ ਮਿਲਣ ਵਾਸਤੇ?
ਨਹੀਂ, ਮੰਮੀ ਕੋਲ ਜਾਣਾ।
ਘਰ ਹੀ ਸੁੰਨਾ ਕਰਕੇ ਜਾਏਂਗੇ, ਇਹਦਾ ਮਤਲਬ ਇਹੀ ਆ। ਮੇਰਾ ਮਗਰੋਂ ਯਾਰ ਜੀ ਨਹੀਂ ਲੱਗਦਾ ਯਾਰ, ਕਮਾਲ ਦੀ ਗੱਲ ਆ। ਇਧਰੋਂ ਇਹਨਾਂ ਨੇ ਬੀਪੀ ਵਧਾ ਰੱਖਿਆ ਯਾਰ ਮੇਰਾ ਕੰਪਨੀ ਵਾਲਿਆਂ ਨੇ, ਤੂੰ ਵੀ ਘਰ ਛੱਡ ਕੇ ਜਾਏਂਗੀ ਨਾ। ਮੇਰਾ ਮਗਰੋਂ ਜੀ ਨਹੀਂ ਲੱਗਦਾ, ਮੈਂ ਤੁਹਾਨੂੰ ਦੱਸਾਂ।
No.
ਮੈਂ ਇੱਥੋਂ ਤਾਂ ਪੌਣੇ ਨਹੀਂ ਦੇਖੇ ਜਾਂਦੇ ਯਾਰ ਸਾਬੇ ਦੇ ਵਿੱਚ, ਕਮਾਲ ਦੀ ਗੱਲ ਕਰਦੀ ਆ ਤੂੰ। ਮੈਂ ਨਹੀਂ ਜਾਣ ਦਿੰਦਾ ਜੀ, ਇਹਨੂੰ ਵੀ ਨਾਲ ਲੈ ਕੇ ਜਾਏਂਗੀ?
ਜਾ ਆਉਣ ਦੋ।
ਨਾ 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 ਨਾ, ਜਾਣ ਦਾ ਤਾਂ ਸਵਾਲ ਹੀ ਨਹੀਂ। ਮੇਰਾ ਨਹੀਂ ਜੀ ਲੱਗਦਾ ਜੀ ਮੁੜ ਕੇ, ਮੈਂ ਤੁਹਾਨੂੰ ਦੱਸਾਂ। ਮੈਨੂੰ ਉੱਥੇ ਬੈਠ ਕੇ, ਆ ਕੇ ਮੈਂ ਬੈਠ ਜਾਂਦਾ ਬੈੱਡ ਦੇ ਉੱਤੇ, ਮੈਂ ਰੋਟੀ ਮੰਗਦਾ ਜਾਂ ਮੈਨੂੰ ਰੋਟੀ ਨਹੀਂ ਪਾ ਕੇ ਦਿੰਦਾ ਕੋਈ, ਮੈਂ ਰੋਟੀ ਕੰਨੀ ਝਾਕਦਾ, ਪੂਰਾ ਨਹੀਂ ਤੁਰਿਆ ਆਉਂਦਾ।
ਜਾ ਆਉਣ ਦੋ ਸਾਨੂੰ।
ਮਖਾਂ ਜੀ ਅੱਜ ਸੁਣ ਲਓ ਚਾਹੇ ਕੱਲ੍ਹ ਸੁਣ ਲਓ, ਮੈਂ ਨਹੀਂ ਜਾਣ ਦਿੰਦਾ।
ਨਾ ਜਾਣ ਦੇ।
ਆਹੋ। ਕਰਦੀ ਆ ਕੀ ਆ, ਹੈ ਦੇਖਿਆ? ਜੇ ਪਿੰਡ ਨਾ ਜਾਣ ਦੋ ਨਾ, ਬੂਥਾ ਐਡਾ ਸਜਾ ਲੈਂਦੀਆਂ ਨੇ, ਐਡਾ। ਵੱਧ ਭਾਵੇਂ ਹੋ ਜੇ, ਘੱਟ ਨਹੀਂ ਹੁੰਦਾ, ਸਜਾ ਲੈਂਦੀਆਂ ਨੇ ਜਮਾਂ।
ਮੈਂ ਵੀ ਜਾਣ ਕੇ ਕਹੀ ਜਾਂਦਾ ਸੀ। ਉਹ ਕਹਿ ਦਿੰਦੀ ਸੀ ਪਿੰਡ ਜਾ ਆਉਣ ਦੋ ਪਿੰਡ, ਮੈਨੂੰ ਪਤਾ ਤਾਂ ਹੈਗਾ ਸੀ ਵੀ ਕਿਹੜੇ ਪਿੰਡ ਕਹਿੰਦੀ ਆ। ਇਹ ਤਾਂ ਬਸ ਫਿਰ ਇੰਨਾ ਕੁ ਤਾਂ ਚਾਹੀਦਾ ਨਾ, ਕਰਨਾ ਵੀ ਚਾਹੀਦਾ, ਇਗਨੋਰ ਤੇ ਕਰਨਾ ਚਾਹੀਦਾ। ਫਿਰ ਇਹਨਾਂ ਨੂੰ ਪਤਾ ਲੱਗਦਾ ਵੀ ਸਿਰ ਤੇ ਚੜ ਜਾਂਦੀਆਂ ਨੇ। ਮੈਂ ਤੁਹਾਨੂੰ ਦੱਸਾਂ, ਬਾਹਲਾ ਸਿਰ ਤੇ ਨਾ ਚੜਾਇਓ। ਗੱਲਾਂ ਜੀਆਂ ਜਦੋਂ ਕਹਿੰਦੀਆਂ ਹੁੰਦੀਆਂ ਸੁਣੇ ਹੀ ਨਾ, ਬਸ ਬਾਹਲਾ ਇਗਨੋਰ ਤੇ ਮਾਰ ਦਿਆ ਕਰੋ ਗੱਲਾਂ, ਆਪੇ ਬੋਲ ਬੋਲ ਕੇ ਹਟ ਜਾਂਦੀਆਂ ਬਸ। ਹੈਲੋ।
ਹੈਲੋ।
ਤੇਰੀ ਭੈਣ ਨੂੰ ਆਉਣ ਵਾਸਤੇ ਫੋਨ ਕੀਤਾ ਤੈਂ?
ਕਿਹਨੇ?
ਤੈਨੇ।
ਮੈਂ ਤਾਂ ਕਿਤੇ ਨਹੀਂ ਆਉਣਾ ਬਈ।
ਨਹੀਂ ਯਾਰ, ਤੂੰ ਨਹੀਂ ਆਉਣਾ, ਇਹਨੂੰ ਕਿਹਾ ਹੂ ਆਉਣ ਵਾਸਤੇ।
ਕਿਹਨੇ?
ਤੂੰ ਕਿਹਾ ਹੋਊਗਾ ਵੀ ਲਾ ਕੇ ਜਾ 4 ਦਿਨ।
ਮੈਂ ਤਾਂ ਕੁਛ ਨਹੀਂ ਆਖਿਆ ਕਿਸੇ ਨੂੰ।
ਫਿਰ ਮੰਮੀ ਨੇ ਕਿਹਾ ਹੋਊਗਾ।
ਮੰਮੀ ਨੇ ਆਖਿਆ ਹੋਊਗਾ। ਇੱਕ ਦਿਨ ਮੈਂ ਨੰਬਰ ਸੈਂਡ ਕਰਦਾ ਵਾ, ਤੂੰ ਨੰਬਰ ਦੇਖੀ ਕਿਹਦਾ ਵਾ ਇਹ।
ਮੈਂ ਜਿਹੜੀ ਗੱਲ ਪੁੱਛੀ ਯਾਰ, ਉਹਦਾ ਜਵਾਬ ਤਾਂ ਦੇ ਦੇ ਪਹਿਲਾਂ।
ਮੈਨੂੰ ਪਤਾ ਹੀ ਨਹੀਂ ਭਰਾਵਾ।
ਚੱਲ ਯਾਰ ਠੀਕ ਆ ਯਾਰ, ਚੰਗਾ ਯਾਰ।